ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹ ਗੁਰੂ ਪ੍ਰਕਾਸ਼ ਜੋ 15 ਤਰੀਕ ਨੂੰ ਆ ਰਿਹਾ, ਉਹਦੇ ਵਾਸਤੇ ਮੈਂ ਵਧਾਈ ਦਿੰਦਾ ਕਿ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਆ, ਅੱਜ ਵੀ ਜੋ 500 ਸਾਲ ਬਾਅਦ ਵੀ ਉਹਦੀ ਅੱਜ ਸਾਨੂੰ ਬਹੁਤ ਉਹ ਤੋਂ ਹੀ ਜ਼ਿਆਦਾ ਲੋੜ ਹੈ। ਸਰਬ ਸਾਂਝੀਵਾਲਤਾ, ਸਭ ਦੇ ਭਲੇ ਦੀ, ਸਭ ਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਸਮਾਜ ਸਿਰਜਣ ਦੀ ਜਿਹੜੀ ਗੁਰੂ ਮਹਾਰਾਜ ਨੇ ਰੀਤ ਤੋਰੀ, ਕਿਰਤ ਕਰਨਾ, ਵੰਡ ਛਕਣਾ, ਉਹਨਾਂ ਦੀ ਅੱਜ ਸਾਨੂੰ ਬਹੁਤ ਵੱਡੀ ਲੋੜ ਆ। ਤੇ ਜਿਹੜਾ ਗੁਰਪੁਰਬ ਮਨਾ ਰਹੀਆਂ ਸੰਗਤਾਂ ਜਲੰਧਰ ਸ਼ਹਿਰ ਦੀਆਂ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਪੂਰੇ ਸਿੱਖ ਜਗਤ ਨੂੰ, ਪੂਰੇ ਨਾਨਕ ਨਾਮ ਲੇਵਾ, ਪੂਰੇ ਸੰਸਾਰ 'ਚ ਹੀ ਸੁੱਖ ਸ਼ਾਂਤੀ ਦਾ ਵਰਸਾ ਹੋਵੇ, ਚੜ੍ਹਦੀ ਕਲਾ ਹੋਵੇ, ਸਾਰੇ ਸੁੱਖ ਸ਼ਾਂਤੀ ਨਾਲ। ਜਿਹੜੇ ਸੰਸਾਰ 'ਚ ਜੰਗਾਂ ਲੱਗੀਆਂ, ਇਹਨਾਂ ਦਾ ਵੀ ਕੋਈ ਹੱਲ ਨਿਕਲੇ, ਸਾਰੇ ਭਾਈਚਾਰੇ ਆਪਸ ਮਿਲ ਜੁਲ ਕੇ ਰਹਿਣ, ਇਹ ਸਾਡੀ ਸਾਰਿਆਂ ਦੀ ਕਾਮਨਾ ਹੈ।
ਅੱਛਾ, ਸਿੱਖ ਸੰਗਤ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਰਿਹਾਈ ਵਾਸਤੇ ਲਗਾਤਾਰ ਜਦੋਜਹਿਦ ਕਰ ਰਹੀ ਹੈ। ਹੁਣ ਕਿਹੋ ਜਿਹੇ ਉਪਰਾਲੇ ਜਿਹੜੇ ਨੇ ਕੀਤੇ ਜਾ ਰਹੇ ਨੇ, ਕੀ ਸਰਗਰਮੀਆਂ ਨੇ ਔਰ ਅੱਗੇ ਤੇ ਕੀ ਰਣਨੀਤੀ ਰਹਿਣ ਵਾਲੀ ਹੈ?
ਇਹ ਜੀ ਸਾਰੇ ਅਸੀਂ ਆਪਣੇ ਜੋ ਕਾਨੂੰਨੀ ਤੌਰ ਤੇ ਹੋ ਸਕਦਾ ਸੀ ਉਹ ਕਰ ਰਹੇ ਹਾਂ। ਬਾਕੀ ਚਲੋ ਜੋ ਵੀ ਇਹ ਬਾਕੀ ਸਿੱਖ ਸੰਗਤਾਂ ਅਰਦਾਸ ਬੇਨਤੀ ਕਰ ਰਹੀਆਂ ਗੁਰੂ ਮਹਾਰਾਜ ਅੱਗੇ ਸਾਰਾ ਕੁਝ ਉਹ ਅਸੀਂ ਸਾਡਾ ਸਭ ਤੋਂ ਵੱਡੇ ਸਾਡੀ ਸਰਕਾਰ ਗੁਰੂ ਮਹਾਰਾਜ ਆ, ਅਸੀਂ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਜੋ ਵੀ ਉਹ ਕਰਨਗੇ ਸਾਡੇ ਭਲੇ ਲਈ।
ਤਰਸੇਮ ਜੀ, ਕੈਨੇਡਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ, ਬਿਆਨ ਵੀ ਆਏ, ਪੋਲੀਟੀਕਲੀ ਵੀ ਇਹਨੂੰ ਬਹੁਤ ਚੰਗੇ ਤਰੀਕੇ ਦੇ ਨਾਲ ਬਣਾਇਆ ਗਿਆ, ਕਿਵੇਂ ਵੇਖਦੇ ਪਏ ਇਹਨੂੰ?
ਇਹ ਮੇਰਾ ਖਿਆਲ ਹੈ ਜੀ ਇਹ ਨੈਰੇਟਿਵ ਗਲਤ,
ਗਲਤ ਹੋ ਗਿਆ, ਮਾਫ ਕਰ ਦਿਓ।
Nagar Kirtan ਦੀ ਗੱਲ ਕਰੋ, ਇੱਥੇ ਹੋਰ ਗੱਲਾਂ ਨਾ ਕਰੋ ਤੁਸੀਂ।
ਇਹ ਗਲਤ ਨੈਰੇਟਿਵ ਸਿਰਜਿਆ ਜਾ ਰਿਹਾ ਜੀ ਸਿੱਖਾਂ ਦੇ ਖਿਲਾਫ ਬਦਨਾਮ ਕਰਨ ਵਾਸਤੇ।
ਇੱਕ ਮਿੰਟ ਜੀ, ਇੱਕ ਮਿੰਟ, ਗੱਲ ਜਵਾਬ ਦੇ ਰਹੇ ਨਾ।
ਜੋ ਚੀਜ਼ਾਂ ਨਹੀਂ ਵਾਪਰੀਆਂ ਉਹ ਇੱਥੇ ਇੰਡੀਅਨ ਮੀਡੀਆ ਦਿਖਾ ਰਿਹਾ। ਮੇਰਾ ਖਿਆਲ ਹੈ ਉਹਦੀ ਜਿੰਨੀ ਵੀ ਨਿਖੇਧੀ ਕੀਤੀ, ਅਸੀਂ ਕਿਸੇ ਨਹੀਂ ਚਾਹੁੰਦੇ ਕਿਸੇ ਕੇ ਧਰਮ ਦੇ ਖਿਲਾਫ ਕੋਈ ਗੱਲ ਹੋਵੇ, ਪਰ ਮੇਰਾ ਖਿਆਲ ਹੈ ਕਿ ਉਹ ਚੀਜ਼ ਨੂੰ ਜਾਣਬੁੱਝ ਕੇ ਪੈਦਾ ਕੀਤਾ ਜਾ।
ਹੱਥ ਉੱਪਰ ਕਰ ਲਓ ਭਾਜੀ, ਭਾਜੀ।
ਸੁਨੇਹਾ ਕੀ ਦੇਣਾ ਚਾਹੁੰਦੀਆਂ ਨੇ ਸਿਆਸੀ ਧਿਰਾਂ? ਕੀ ਸਮਝਦੇ ਹੋ ਤੁਸੀਂ ਕਿ ਬਤੌਰ ਜਿਸ ਤਰੀਕੇ ਦੇ ਨਾਲ ਪੰਥਕ ਏਰੀਆ ਤੋਂ ਵੱਡੀ ਇੱਕ ਲੀਡ ਭਾਈ ਸਾਹਿਬ ਨੂੰ ਵੀ ਮਿਲੀ ਹੈ, ਤੁਸੀਂ ਕਿਵੇਂ ਸਮਝਦੇ ਹੋ ਕਿ ਕੀ ਸੁਨੇਹਾ ਦੇਣਾ ਚਾਹੁੰਦੇ ਕਿ ਕੌਮ ਦੇ ਪ੍ਰਤੀ?
ਨਹੀਂ, ਅਸੀਂ ਤੇ ਕੌਮ ਦੇ ਪ੍ਰਤੀ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਹਾਂ, ਸਭ ਦੇ ਭਲੇ ਦੀ ਗੱਲ ਕਰਦੇ ਹਾਂ। ਗੁਰੂ ਮਹਾਰਾਜ ਦੀਆਂ ਸਿੱਖਿਆਵਾਂ, ਸੋਚ ਨੂੰ ਅਸੀਂ ਅੱਗੇ ਲੈ ਕੇ ਜਾਣਾ ਚਾਹ ਰਹੇ ਹਾਂ ਕਿ ਜੋ ਸਭ ਦੇ ਭਲੇ ਦੀ, ਸਭ ਨੂੰ ਨਾਲ ਲੈ ਕੇ ਚੱਲਣ ਦੀ, ਕਿਰਤ ਕਰਕੇ ਵੰਡ ਛਕਣ ਦੀ ਸਾਰੀ ਜਿਹੜੀ ਇਹ ਸੋਚ, ਅਸੀਂ ਉਸੇ ਚੀਜ਼ ਨੂੰ ਸੋਚ ਕੇ ਅਸੀਂ ਪਹਿਰਾ ਦਿੰਦੇ ਦਿਨ ਸਿੱਖ ਪੰਥ ਪਹਿਲਾਂ ਵੀ ਦਿੰਦਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜੇ ਅਸੀਂ ਗੁਰੂ ਸਾਹਿਬ ਦੇ ਫਲਸਫੇ ਤੋਂ ਥੋੜ੍ਹਾ ਬਹੁਤਾ ਦੂਰ ਚਲੇ ਗਏ ਤਾਂ ਅਸੀਂ ਉਹਦੇ ਨੇੜੇ ਜਾਈਏ।
ਅੱਛਾ, ਮੇਰਾ ਅਖੀਰਲਾ ਸਵਾਲ ਹੈ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਕਮਿਸ਼ਨਰ ਜਲੰਧਰ ਵੱਲੋਂ ਇੱਕ ਨਾਮ ਵੀ ਲਿਆ ਗਿਆ ਅੰਮ੍ਰਿਤਪਾਲ ਭਾਈ ਸਾਹਿਬ ਦਾ ਕਿ ਸਾਥੀ ਜਿਹੜਾ ਫੜਿਆ ਗਿਆ, ਇਸ ਤੋਂ ਇਲਾਵਾ ਡੀਜੀਪੀ ਸਾਹਿਬ ਨੇ ਵੀ ਨਾਂ ਲਿਆ, ਇਹਦੇ ਮਗਰ ਦੇ ਪਿੱਛੇ ਕੀ ਵੇਖਦੇ ਹੋ, ਸਿਆਸਤ ਹੈ ਜਾਂ ਕਿਰਦਾਰ ਕੁਸ਼ੀ ਕੋਸ਼ਿਸ਼ਾਂ ਨੇ?
ਇਹ ਸਿਆਸਤ ਹੈ ਜੀ। ਉਹਨਾਂ ਨੂੰ ਮੇਰਾ ਖਿਆਲ ਹੈ ਕਿ ਹੁਣ ਸਾਰੀਆਂ ਪੋਲੀਟੀਕਲ ਧਿਰਾਂ ਨੂੰ ਵੀ ਫਿਕਰ ਪਿਆ ਹੋਇਆ ਕਿ ਉਹ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਉਹਨਾਂ ਨੂੰ ਕਿਸ ਤਰੀਕੇ ਨਾਲ ਬਦਨਾਮ ਕਰਕੇ ਜਾਂ ਕਿ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾਣ ਕਿ ਉਹ ਕਿ ਹਰੇਕ ਚੀਜ਼ ਨਾਲ ਉਹਨਾਂ ਨੂੰ ਜੋੜਿਆ ਜਾ ਰਿਹਾ।
ਜੀ। ਜੀ। ਜੀ।
ਜਿਹੜੇ ਬੰਦੇ ਡੇਢ ਡੇਢ ਦੋ ਦੋ ਸਾਲ ਤੋਂ ਜੇਲ੍ਹਾਂ 'ਚ ਬੈਠੇ ਆ, ਉਹਨਾਂ ਨੂੰ ਜੀ ਅੱਜ ਨਾਲ ਚੇਤਾ ਆ ਰਿਹਾ ਜੀ ਉਹਦੇ ਫਲਾਣੇ ਨਾਲ ਸੰਬੰਧ ਹੈ, ਉਹਦੇ ਢਿੰਗੜੇ ਨਾਲ ਸੰਬੰਧ ਹੈ।
ਜੀ।
ਮੇਰਾ ਖਿਆਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਮ।
ਸੰਗਤ ਸਮਝਣ ਲੱਗ ਪਈ ਹੈ ਤੇ ਸਰਕਾਰ ਨੂੰ ਵੀ ਇਹੋ ਜਿਹੇ ਹੱਥ ਕੰਡੇ ਅਪਣਾ ਕੇ ਆਪਸੀ ਭਾਈਚਾਰੇ ਦੇ ਫੁੱਟ ਪਾਉਣ ਵਾਲੀ।
ਅੱਛਾ ਭਾਈ ਸਾਹਿਬ, ਤੇ ਜਿਹੜੀ ਐਨਐਸਏ ਲਗਾਈ ਗਈ ਹੈ ਹਾਈ ਕੋਰਟ ਦੇ ਵਿੱਚ, ਸਟੇਟਸ ਕੀ ਹੈ ਇਸ ਵੇਲੇ ਲੇਟੈਸਟ, ਜੋ ਸਰਕਾਰ ਨੂੰ ਵੀ ਜਿਹੜਾ ਕਿ ਪਿਛਲੇ ਦਿਨਾਂ 'ਚ ਝਾੜ ਪਈ ਸੀ, ਇਸ ਵੇਲੇ ਸਟੇਟਸ ਜਾਣਨਾ ਚਾਹੁੰਦੇ ਹਾਂ।
ਕੀ ਹੈ ਕਿ ਸਰਕਾਰ ਨੇ ਉਹ ਕਾਫੀ ਲੋਕਾਂ ਨੂੰ ਆ 4 ਤਰੀਕ ਨੂੰ, 5 ਤਰੀਕ ਨੂੰ ਕਾਫੀ ਝਾੜ ਪਈ ਇਹਨਾਂ ਨੂੰ। ਹੁਣ ਅਗਲੀ 4 ਤਰੀਕ ਆ ਤੇ ਮੇਰਾ ਖਿਆਲ ਹੈ ਕਿ ਉਧਰ ਕੁਛ ਨਾ ਕੁਛ ਕਲੀਅਰ ਹੋ।
ਠੀਕ ਹੈ, ਧੰਨਵਾਦ।
ਠੀਕ ਹੈ।
ਧੰਨਵਾਦ।